ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਰਤ pakistan ਦੇ ਵਿੱਚ ਜੰਗਬੰਦੀ ਦਾ ਹੋਇਆ ਐਲਾਨ, ਜੰਗਬੰਦੀ ਦੇ ਉੱਪਰ ਬਣੀ ਸਹਿਮਤੀ, ਸਹਿਮਤੀ ਬਣਦੇ ਸਾਰ ਹੀ ਪ੍ਰਧਾਨ ਮੰਤਰੀ ਦਾ ਹੋ ਗਿਆ ਦੇਹਾਂਤ, ਪ੍ਰਧਾਨ ਮੰਤਰੀ ਦੀ ਹੋਈ ਮੌਤ, ਜਿਸ ਤੋਂ ਬਾਅਦ ਜੰਗਬੰਦੀ ਸਿਰੇ ਨਹੀਂ ਚੜ੍ਹ ਸਕੇਗੀ। ਹੁਣ ਫਿਰ ਦੋਨੋਂ ਦੇਸ਼ਾਂ ਦੇ ਵਿੱਚ ਤਣਾਅ ਵਾਲੀ ਸਥਿਤੀ ਹੋਵੇਗੀ ਪੈਦਾ। ਹੁਣ ਫਿਰ ਦੋਨੋਂ ਦੇਸ਼ਾਂ ਵਿੱਚ ਹੋਵੇਗਾ ਘਮਸਾਨ ਯੁੱਧ, ਜਿਸ ਨੂੰ ਲੈ ਕੇ ਦੋਨੋਂ ਦੇਸ਼ਾਂ ਦੇ ਵਿੱਚ ਜੋ ਸਨਸਨੀ ਫੈਲ ਗਈ ਹੈ। ਪ੍ਰਧਾਨ ਮੰਤਰੀ ਦੀ ਮੌਤ ਤੋਂ ਬਾਅਦ ਦੋਨੋਂ ਦੇਸ਼ਾਂ ਦੇ ਲੋਕ ਜੋ ਦੁੱਖ ਜ਼ਾਹਰ ਕਰ ਰਹੇ ਨੇ ਕਿ ਇੱਕ ਪਾਸੇ ਜੰਗਬੰਦੀ ਦਾ ਐਲਾਨ ਹੋ ਗਿਆ ਸੀ ਔਰ ਉਸੇ ਵੇਲੇ ਹੀ ਪ੍ਰਧਾਨ ਮੰਤਰੀ ਦੀ ਮੌਤ ਹੋ ਜਾਂਦੀ ਹੈ। ਜੋ ਮੀਡੀਆ ਦੇ ਉੱਪਰ ਪ੍ਰਧਾਨ ਮੰਤਰੀ ਦੀ ਮੌਤ ਦਾ ਕਾਰਨ ਦੱਸਿਆ ਗਿਆ ਹੈ, ਜੋ ਪ੍ਰਧਾਨ ਮੰਤਰੀ ਦੀ ਮੌਤ ਹੋਈ ਹੈ ਤਾਂ ਸਨਸਨੀ ਫੈਲ ਗਈ ਔਰ ਪੂਰਾ ਦੁਨੀਆ ਦੇ ਵਿੱਚ ਜੋ ਪ੍ਰਧਾਨ ਮੰਤਰੀ ਦੀ ਮੌਤ ਨੂੰ ਲੈ ਕੇ ਦੁੱਖ ਜ਼ਾਹਰ ਕੀਤਾ ਜਾ ਰਿਹਾ ਹੈ। ਸ਼ਨੀਵਾਰ ਸ਼ਾਮ ਭਾਰਤ ਤੇ pakistan ਦਰਮਿਆਨ ਜੋ ਸਾਈਜ਼ ਫਾਇਰ ਤੇ ਸਹਿਮਤੀ ਬਣੀ, ਜਿਸ ਦੀ pakistan ਵਿੱਚ ਕੁਝ ਹੀ ਘੰਟਿਆਂ ਬਾਅਦ ਉਲੰਘਣਾ ਹੋਣੀ ਸ਼ੁਰੂ ਹੋ ਗਈ, ਜੋ ਕਿ pakistan ਦੇ ਸਾਬਕਾ ਵਜ਼ੀਰੇ ਆਜ਼ਮ ਤੇ ਕ੍ਰਿਕਟ ਦੇ ਕਪਤਾਨ ਇਮਰਾਨ ਖਾਨ, ਜਿਹੜੇ ਕਿ ਪ੍ਰਧਾਨ ਮੰਤਰੀ ਸੀ ਸਾਬਕਾ pakistan ਦੇ, ਉਹਨਾਂ ਦੀ ਮੌਤ ਦੀ ਖਬਰ ਮੀਡੀਆ ਦੇ ਉੱਪਰ ਫੈਲ ਜਾਂਦੀ ਹੈ, ਜਿਸ ਨਾਲ ਪੂਰੀ ਮੀਡੀਆ ਪੂਰੀ ਦੁਨੀਆ ਵਿੱਚ ਸਨਸਨੀ ਫੈਲ ਜਾਂਦੀ ਹੈ। ਸੋ ਸੋਸ਼ਲ ਮੀਡੀਆ ਤੇ ਇੱਕ ਪ੍ਰੈਸ ਰਿਲੀਜ਼ ਕੀਤੀ ਤਸਵੀਰ ਜ਼ਬਰਦਸਤ ਢੰਗ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦਾਅਵਾ ਕੀਤਾ ਜਾ ਰਿਹਾ ਕਿ ਇਮਰਾਨ ਖਾਨ ਦਾ ਦੇਹਾਂਤ ਹੋ ਗਿਆ, ਜੋ ਕਿ ਕਾਂਗਰਸ ਦੇ ਸਾਬਕਾ ਪ੍ਰਧਾਨ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਸਾਥੀ ਸੀ। ਨਵਜੋਤ ਸਿੰਘ ਸਿੱਧੂ ਜਦੋਂ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਸੀ ਤਾਂ ਇਮਰਾਨ ਖਾਨ ਦੇਸ਼ ਦੇ ਪ੍ਰਧਾਨ ਮੰਤਰੀ ਸੀ ਔਰ ਦੋਨਾਂ ਦੇ ਯਤਨਾਂ ਸਦਕਾ ਭਾਰਤ pakistan ਦੇ ਸਬੰਧ ਬਣੇ ਸੀ, ਜਿਹੜੇ ਕਿ ਕੋਰੀਡੋਰ ਖੁੱਲ੍ਹਣ ਵਾਸਤੇ ਜੋ ਇਮਰਾਨ ਖਾਨ ਨੇ ਪਹਿਲ ਕਦਮੀ ਕੀਤੀ ਸੀ ਔਰ ਨਵਜੋਤ ਸਿੰਘ ਸਿੱਧੂ ਨੂੰ ਸੱਦਾ ਦਿੱਤਾ ਸੀ। ਨਵਜੋਤ ਸਿੰਘ ਸਿੱਧੂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਸ ਕੋਰੀਡੋਰ ਨੂੰ ਖੋਲ੍ਹਣ ਲਈ ਮਨਜ਼ੂਰੀ ਲਈ ਔਰ ਖੁਦ pakistan ਜਾ ਕੇ ਜੋ ਕਰਤਾਰਪੁਰ ਦਾ ਲਾਂਘਾ ਖੁਲਵਾਇਆ, ਜਿਹੜਾ ਅੱਜ ਵੀ ਕਰਤਾਰਪੁਰ ਦਾ ਲਾਂਘਾ ਭਾਵੇਂ ਆ ਜੰਗਬੰਦੀ ਕਰਕੇ ਬੰਦ ਕੀਤਾ ਗਿਆ, ਲੇਕਿਨ ਸਦਾ ਲਈ ਨਵਜੋਤ ਸਿੰਘ ਸਿੱਧੂ ਔਰ ਇਮਰਾਨ ਖਾਨ ਦੀ ਆਪਸੀ ਦੋਸਤੀ ਜਿਹੜੀ ਸਲਾਮਤ ਰਹੇਗੀ ਔਰ ਇਹ ਲਾਂਘਾ ਜਦੋਂ ਤੱਕ ਦੁਨੀਆ ਰਹੇਗੀ ਲੋਕ ਜਿਹੜੇ ਕਿ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦੇ ਰਹਿਣਗੇ। ਸੋ ਜਿਵੇਂ ਹੀ ਕੱਲ੍ਹ ਜੰਗਬੰਦੀ ਦਾ ਐਲਾਨ ਹੋਇਆ, ਉਸ ਤੋਂ ਬਾਅਦ ਜੋ ਖਬਰ ਫੈਲ ਜਾਂਦੀ ਹੈ ਕਿ ਭਾਰਤ ਦੇ ਪ੍ਰਧ ਜੋ pakistan ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਹੈ ਔਰ ਮੀਡੀਆ ਦੇ ਉੱਪਰ ਉਹਨਾਂ ਦੀਆਂ ਤਸਵੀਰਾਂ ਦਿਖਾਈਆਂ ਜਾਂਦੀਆਂ ਨੇ। ਇਮਰਾਨ ਖਾਨ ਜੋ ਇਸ ਸਮੇਂ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਹੇਠ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਹਨ। ਅਸਲ ਵਿੱਚ ਵਾਇਰਲ ਹੋਈ ਪ੍ਰੈਸ ਰਿਲੀਜ਼ ਵਿੱਚ ਲਿਖਿਆ ਗਿਆ ਕਿ ਨਿਆਂਇਕ ਹਿਰਾਸਤ ਦੇ ਵਿੱਚ ਇਮਰਾਨ ਖਾਨ ਦੀ ਜੋ ਮੌਤ ਹੋਈ ਹੈ, ਉਹਨਾਂ ਦੀ ਮੌਤ ਕਿਵੇਂ ਹੋਈ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਸਾਹਮਣੇ ਆਉਂਦੇ ਹੀ ਦੇਸ਼ ਵਿਦੇਸ਼ ਤੋਂ ਲੋਕ ਚਿੰਤਾ ਦੇ ਵਿੱਚ ਡੁੱਬ ਗਏ।
ਸੋ ਪ੍ਰੈਸ ਰਿਲੀਜ਼ ਨੂੰ ਝੂਠਾ ਸਾਬਤ ਕਰਨ ਲਈ ਕਈ ਪਹਿਲੂ ਹਨ ਜੋ ਕਿ ਇਹ ਫੇਕ ਦੱਸੀ ਜਾ ਰਹੀ ਹੈ। ਇਸ ਦੇ ਵਿੱਚ ਅਜੇ ਤੱਕ ਕੋਈ ਸੱਚ ਸਾਹਮਣੇ ਨਹੀਂ ਆਇਆ, ਜਿਨ੍ਹਾਂ ਨਾਲ ਇਹ ਸਾਬਤ ਹੋ ਜਾਂਦਾ ਹੈ ਕਿ ਇਮਰਾਨ ਖਾਨ ਦੀ ਮੌਤ ਦੀ ਖਬਰ ਬਿਲਕੁਲ ਝੂਠੀ ਹੈ। ਆਮ ਤੌਰ ਤੇ ਜਦੋਂ ਪ੍ਰੈਸ ਰਿਲੀਜ਼ ਕੀਤੀ ਜਾਂਦੀ ਹੈ ਤਾਂ ਉਸ ਤੇ ਤਰੀਕ ਲਿਖੀ ਹੁੰਦੀ ਹੈ, ਪਰ ਇਸ ਵਾਇਰਲ ਤਸਵੀਰ ਦੇ ਉੱਪਰ ਜੋ ਤਰੀਕ ਦੀ ਜਗ੍ਹਾ ਤੇ ਕੁਝ ਸੀਰੀਅਲ ਨੰਬਰ ਵਰਗੀਆਂ ਸੰਖਿਆ ਲਿਖੀ ਹੋਈ ਸੀ, ਜਿਸ ਨੂੰ ਲੈ ਕੇ ਇਹ ਖੁਲਾਸਾ ਹੁੰਦਾ ਕਿ ਇਹ ਖਬਰ ਝੂਠੀ ਹੈ। ਔਰ ਦੂਜਾ ਪਹਿਲੂ ਇਹ ਵੀ ਹੈ ਕਿ pakistan ਕਿਸੇ ਉੱਚ ਮੀਡੀਆ ਸੰਸਥਾ ਦੇ ਨਾ ਹੀ pakistan ਸਰਕਾਰ ਵੱਲੋਂ ਇਸ ਸੰਬੰਧੀ ਕੋਈ ਅਧਿਕਾਰ ਪੁਸ਼ਟੀ ਹੋਈ ਹੈ, ਜਿਸ ਦੇ ਨਾਲ ਸ਼ਬਦਾਂ ਦੀ ਗਲਤ ਵਰਤਣੀ ਅਤੇ ਵਿਆਕਰਨ ਸੰਬੰਧੀ ਗਲਤੀਆਂ ਦੀ ਵੀ ਡਾਕੂਮੈਂਟਸ ਨੂੰ ਝੂਠਾ ਅਤੇ ਗਲਤ ਦੱਸਿਆ ਜਾ ਰਿਹਾ ਹੈ। ਸੋ ਇੱਕ ਇਹ ਤੱਥ ਨਾਲ ਇਮਰਾਨ ਖਾਨ ਦੀ ਰਾਜਨੀਤਿਕ ਪਾਰਟੀ ਤਹਿਰੀਕ ਏ ਇਨਸਾਫ ਦੇ ਵੱਲੋਂ ਵੀ ਅਜੇ ਤੱਕ ਕੋਈ ਬਿਆਨ ਜਾਰੀ ਨਹੀਂ ਕੀਤਾ ਗਿਆ। ਇਹ ਸਾਰੇ ਪਹਿਲੂ ਇਸ ਗੱਲ ਨੂੰ ਸਾਬਤ ਕਰਦੇ ਹਨ ਕਿ ਇਹ ਸੋਸ਼ਲ ਮੀਡੀਆ ਦੇ ਉੱਪਰ ਇਮਰਾਨ ਖਾਨ ਦੇ ਮੌਤ ਦੀ ਖਬਰ ਝੂਠੀ ਫੈਲਾਈ ਗਈ ਹੈ ਅਤੇ ਇਹ ਵਾਇਰਲ ਹੋ ਰਹੇ ਟਵੀਟ ਨੂੰ ਹੁਣ ਡਿਲੀਟ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਾਬਤ ਹੁੰਦਾ ਕਿ ਇਹ ਪੋਸਟ ਫੇਕ ਸੀ, ਜੋ ਕਿ ਭਾਰਤ pakistan ਦੇ ਵਿੱਚ ਜੰਗ ਵਾਲਾ ਮਾਹੌਲ ਬਣਿਆ ਹੋਇਆ ਸੀ, ਉਸ ਦੇ ਉੱਪਰ ਜਿਵੇਂ ਹੀ ਜੰਗਬੰਦੀ ਹੁੰਦੀ ਹੈ ਤਾਂ ਇਮਰਾਨ ਖਾਨ ਦੀ ਮੌਤ ਦੀ ਇੱਕ ਖਬਰ ਫੈਲਾ ਦਿੱਤੀ ਜਾਂਦੀ ਹੈ, ਜਿਸ ਨੂੰ ਲੈ ਕੇ ਪੂਰੀ ਦੁਨੀਆ ਵਿੱਚ ਸਨਸਨੀ ਫੈਲਦੀ ਹੈ, ਜੋ ਕਿ ਇਹ ਬਿਲਕੁਲ ਝੂਠੀ ਸਾਬਤ ਹੋਈ ਹੈ।